ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਵੱਡੇ ਲੀਡਰ, ਵੱਡੇ ਆਗੂ ਦੀ ਫਿਰ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਘਰ ਵਾਪਸੀ ਹੋ ਗਈ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਟਿਕਟ ਨਹੀਂ ਮਿਲੀ ਸੀ, ਇਸ ਲਈ ਉਹਨਾਂ ਨੇ ਪੱਲਾ ਫੜ ਲਿਆ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਨ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਜਿਮਨੀ ਚੋਣ ਲੜਾਈ ਜਾਵੇਗੀ ਭਾਈ ਤੈਨੂੰ ਹਲਕਾ ਸੰਗਰੂਰ ਦੇ ਵਿੱਚੋਂ। ਲੇਕਿਨ ਜਦੋਂ ਜਿਮਨੀ ਚੋਣਾਂ ਦਾ ਸਮਾਂ ਆਇਆ ਤਾਂ ਦਰ ਵੱਟ ਲਿਆ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਮੀਤ ਹੇਰ ਨੇ ਆਪਣੀ ਸਕੀ ਮਾਸੀ ਦੇ ਮੁੰਡੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਭਾਵੇਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਯਾਨੀ ਕਿ ਮੀਤ ਹੇਰ ਦੀ ਮਾਸੀ ਦਾ ਮੁੰਡਾ ਬੁਰੀ ਤਰ੍ਹਾਂ ਹਾਰਿਆ, ਕਾਂਗਰਸ ਪਾਰਟੀ ਜਿੱਤੀ ਹਲਕਾ ਜਿਮਨੀ ਚੋਣ ਹਲਕਾ ਬਰਨਾਲਾ ਤੋਂ। ਗੱਲ ਅਸੀਂ ਕਰਦੇ ਹਾਂ ਦਲਬੀਰ ਸਿੰਘ ਗੋਲਡੀ ਦੀ। ਦਲਬੀਰ ਸਿੰਘ ਗੋਲਡੀ ਖੰਗੂੜਾ ਵੱਲੋਂ ਪਹਿਲਾਂ ਵਿਰੋਧ ਕੀਤਾ ਗਿਆ ਕਾਂਗਰਸ ਪਾਰਟੀ ਦਾ, ਫਿਰ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਮੈਂ ਚੈਲੰਜ ਕਰਦਾ ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿੱਥੋਂ ਉਹ ਖੜੇਗਾ ਉੱਥੇ ਮੈਂ ਖੜਾਂਗਾ। ਬਾਅਦ ਵਿੱਚ ਰਾਜਾ ਵੜਿੰਗ ਦੇ ਨਾਲ ਦੇਖਿਆ ਗਿਆ, ਰਾਜਾ ਵੜਿੰਗ ਦੇ ਨਾਲ ਜਦੋਂ ਦੇਖਿਆ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਤੱਤੇ ਹੋ ਗਏ। ਉਧਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਗੱਦਾਰਾਂ ਦੀ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ, ਅਸੀਂ ਗੱਦਾਰਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਭਰਤੀ ਨਹੀਂ ਕਰਨਾ। ਭਾਵੇਂ ਕਿ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਵਿੱਚ ਖੁਦ ਦੋ ਝੰਡੇ ਲੱਗੇ ਹੋਏ ਨੇ, ਇੱਕ ਕਾਂਗਰਸ ਦਾ ਹੈ, ਦੂਜਾ ਹੈ ਭਾਰਤੀ ਜਨਤਾ ਪਾਰਟੀ ਦਾ। ਲੇਕਿਨ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਤੇਵਰ ਵੀ ਬਦਲ ਗਏ ਨੇ, ਕਿਉਂਕਿ ਅੱਜ Dalvir Goldy ਦੇ ਘਰ ਦੇ ਉੱਤੇ ਜਿਹੜਾ ਹੈ ਕਾਂਗਰਸ ਦਾ ਝੰਡਾ ਦੇਖਿਆ ਗਿਆ। ਕੱਲ੍ਹ ਝੰਡਾ ਆਮ ਆਦਮੀ ਪਾਰਟੀ ਦਾ ਸੀ, ਅੱਜ Dalvir Goldy ਨੇ ਖੁਦ ਜਿਹੜਾ ਹੈ ਆਪਣੀ ਕੋਠੀ ਦੇ ਉੱਤੇ ਆਮ ਆਦਮੀ ਪਾਰਟੀ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲਗਾ ਦਿੱਤਾ ਹੈ। ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਪ੍ਰਤਾਪ ਸਿੰਘ ਬਾਜਵਾ ਦੀ, ਕਿਉਂਕਿ ਅੱਜ ਕਾਂਗਰਸ ਪਾਰਟੀ ਦੀ ਸਾਰੀ ਟੀਮ ਜਿਹੜੀ ਹੈ ਦਿੱਲੀ ਪੁੱਜੀ ਹੋਈ ਹੈ, ਕਿਉਂਕਿ ਭੂਪੇਸ਼ ਬਘੇਲ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ, ਕਿਉਂਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋਏ, ਖਤਮ ਹੋ ਰਿਹਾ। ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ ਗਿਆ ਦਲਵੀਰ ਸਿੰਘ ਗੋਲਡੀ ਖੰਗੂੜਾ ਦੇ ਬਾਰੇ ਕਿ ਅੱਜ ਝੰਡਾ ਜਿਹੜਾ ਹੈ ਕਾਂਗਰਸ ਦਾ ਹੈ, ਉਹਨਾਂ ਨੇ ਕਿਹਾ ਅਸੀਂ ਸਨਮਾਨ ਕਰਦੇ ਹਾਂ ਜੇਕਰ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ ਲਾ ਕੇ ਕਾਂਗਰਸ ਪਾਰਟੀ ਦਾ ਝੰਡਾ ਲਾ ਲਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਮੇਰਾ ਕੰਮ ਨਹੀਂ, ਉਹ ਕੰਮ ਹੈ ਰਾਜਾ ਵੜਿੰਗ ਦਾ, ਕਿਉਂਕਿ ਰਾਜਾ ਵੜਿੰਗ ਤਾਂ ਆਲਰੇਡੀ ਐਗਰੀ ਨੇ, ਕਿਉਂਕਿ ਜਿਮਨੀ ਚੋਣ ਦੇ ਵਿੱਚ ਜਦੋਂ ਉਹਨਾਂ ਦੀ ਧਰਮ ਪਤਨੀ ਖੜੀ ਸੀ ਹਲਕਾ ਗਿੱਦੜਬਾਹਾ ਤੋਂ, ਭਾਵੇਂ ਉਹ ਬੁਰੀ ਤਰ੍ਹਾਂ ਹਾਰੀ, ਲੇਕਿਨ Dalvir Goldy ਨੇ ਦਿਨ ਪਰ ਰਾਤ ਰਾਜਾ ਵੜਿੰਗ ਦੀ ਧਰਮ ਪਤਨੀ ਲਈ ਅਤੇ ਕਾਂਗਰਸ ਪਾਰਟੀ ਲਈ ਚੋਣ ਪ੍ਰਚਾਰ ਕੀਤਾ।
ਲੱਗਦਾ ਹੈ ਕਿ ਉਹ ਮਿਹਨਤ ਫਿਰ ਦੁਬਾਰਾ ਪੱਲੇ ਪੈ ਗਈ ਹੈ ਦਲਵੀਰ ਗੋਲਡੀ ਦੇ। ਦਲਵੀਰ ਗੋਲਡੀ ਦੇ ਘਰ ਦੇ ਉੱਤੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਦੇਖਿਆ ਗਿਆ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਝੰਡਾ ਸੀ। ਉਧਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ ਕਿ ਹੁਣ ਹਾਈ ਕਮਾਂਡ ਇਹ ਸੋਚੇਗੀ। ਹਾਈ ਕਮਾਂਡ ਦੇ ਨਾਲ ਸਿੱਧਾ ਗੱਲਬਾਤ ਹੋਈ ਹੈ ਰਾਜਾ ਵੜਿੰਗ ਦੀ। ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਦਲਵੀਰ ਗੋਲਡੀ ਦਾ ਮੋਸਟ welcome ਕਰਦੇ ਹਾਂ ਕਿ ਅੱਜ ਵਾਪਸੀ ਹੋ ਗਈ ਹੈ ਦਲਵੀਰ ਗੋਲਡੀ ਦੀ Congress ਪਾਰਟੀ ਵਿੱਚ।